Gangster ਲਾਰੈਂਸ ਬਿਸ਼ਨੋਈ ਦਾ ਜ਼ਿਕਰ ਇੱਕ ਵਾਰ ਦੁਬਾਰਾ ਹੁੰਦਾ ਨਜ਼ਰ ਆ ਰਿਹਾ, ਇੱਕ ਵਾਰ ਦੁਬਾਰਾ ਲਾਰੈਂਸ ਬਿਸ਼ਨੋਈ ਸੁਰਖੀਆਂ 'ਚ ਨਜ਼ਰ ਆ ਰਿਹਾ ਔਰ ਉਸ ਨੂੰ ਸੁਰਖੀਆਂ 'ਚ ਲਿਆਉਣ ਵਾਲਾ ਲੀਡਰ ਹੋਰ ਕੋਈ ਨਹੀਂ ਸਗੋਂ ਬਿਕਰਮ ਸਿੰਘ ਮਜੀਠੀਆ ਨੇ। ਬਿਕਰਮ ਸਿੰਘ ਮਜੀਠੀਆ ਨੇ ਇੱਕ ਟਵੀਟ ਜਾਰੀ ਕੀਤਾ ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੱਕ ਵਾਇਰਲ ਵੀਡੀਓ ਸਾਂਝੀ ਕੀਤੀ ਹੈ। ਉਸ ਵਾਇਰਲ ਵੀਡੀਓ ਦੇ ਵਿੱਚ ਲਾਰੈਂਸ ਬਿਸ਼ਨੋਈ ਪਾਕਿਸਤਾਨ ਦੇ ਇੱਕ ਨਾਮੀ ਗੈਂਗਸਟਰ ਦੇ ਨਾਲ ਵੀਡੀਓ ਕਾਲ ਕਰਦਾ ਨਜ਼ਰ ਆ ਰਿਹਾ। ਪਾਕਿਸਤਾਨ ਦਾ ਇੱਕ ਨਾਮੀ ਗੈਂਗਸਟਰ ਸ਼ਹਿਜ਼ਾਦ ਭੱਟੀ, ਜਿਸ ਦੇ ਨਾਲ ਲਾਰੈਂਸ ਬਿਸ਼ਨੋਈ ਵੀਡੀਓ ਕਾਲ ਕਰਦਾ ਦੱਸਿਆ ਜਾ ਰਿਹਾ। ਲਾਰੈਂਸ ਬਿਸ਼ਨੋਈ ਨੇ ਉਸ ਨੂੰ ਈਦ ਦੀ ਮੁਬਾਰਕਬਾਦ ਦਿੱਤੀ ਹੈ। ਉਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਇਹ ਦੋਵੇਂ ਚਿਹਰੇ ਨਜ਼ਰ ਆ ਰਹੇ ਨੇ। ਦਰਅਸਲ ਲਾਰੈਂਸ ਬਿਸ਼ਨੋਈ ਗੁਜਰਾਤ ਜੇਲ੍ਹ ਦੇ ਵਿੱਚ ਹੈ ਇਸ ਵੇਲੇ ਔਰ ਕਿਹਾ ਜਾ ਰਿਹਾ ਕਿ ਗੁਜਰਾਤ ਜੇਲ੍ਹ ਤੋਂ ਹੀ ਇਹ ਵੀਡੀਓ ਕਾਲ ਜਿਹੜੀ ਹੈ ਉਹ ਕੀਤੀ ਗਈ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਨਾਮੀ ਗੈਂਗਸਟਰਸ ਨੂੰ ਇਹ ਸਹੂਲਤ ਦਿੱਤੀ ਗਈ ਹੈ, ਲਿਬਰਟੀ ਦਿੱਤੀ ਗਈ ਹੈ ਕਿ ਜੇਲ੍ਹਾਂ ਅੰਦਰ ਰਹਿੰਦੇ ਹੋਏ ਵੀ ਉਹ ਸਮਾਰਟਫੋਨਸ ਵਰਤ ਸਕਦੇ ਨੇ, ਜੇਲ੍ਹਾਂ ਅੰਦਰ ਬੈਠੇ ਹੋਏ ਵੀ ਉਹ ਟੈਕਨੋਲੋਜੀ ਦੇ ਲਿੰਕ ਦੇ ਵਿੱਚ ਨੇ। ਇੱਥੇ ਆ ਕੇ ਗੱਲ ਖੜੀ ਹੁੰਦੀ ਹੈ ਕਿ ਜਦੋਂ ਅਸੀਂ ਗੱਲ ਕਰਦੇ ਹਾਂ, ਜਦੋਂ ਇਹ ਮੁੱਦੇ ਚੱਕੇ ਜਾਂਦੇ ਨੇ, ਸਵਾਲ ਚੱਕੇ ਜਾਂਦੇ ਨੇ ਕਿ ਨੈਕਸਸ ਕਿਵੇਂ ਚੱਲਦੇ ਪਏ ਨੇ, ਉਹਨਾਂ ਗੈਂਗਸਟਰਸ ਦੇ ਨੈਕਸਸ ਕਿੱਦਾਂ ਚੱਲਦੇ ਪਏ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਤੁੰਨੇ ਹੋਏ ਨੇ, ਤੇ ਉਹਦੇ ਇੱਕ ਸਿੱਧੀ ਸਾਦੀ ਐਗਜ਼ਾਮਪਲ ਇੱਥੇ ਵੀ ਨਜ਼ਰ ਆਉਂਦੀ ਹੈ ਕਿ ਜੇਲ੍ਹਾਂ ਦੇ ਵਿੱਚ ਬੈਠੇ ਗੈਂਗਸਟਰਸ ਟੈਕਨੋਲੋਜੀ ਦੇ ਲਿੰਕ ਦੇ ਵਿੱਚ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨਸ ਨੇ, ਉਹਨਾਂ ਦੀਆਂ ਬੈਰਕਾਂ ਦੇ ਵਿੱਚ ਐਲ ਸੀ ਡੀਜ਼ ਲੱਗੀਆਂ ਹੋਈਆਂ ਨੇ, ਉਹਨਾਂ ਦੀਆਂ ਬੈਰਕਾਂ ਦੇ ਵਿੱਚ ਏਸੀਜ਼ ਲੱਗੇ ਹੋਏ ਨੇ, ਪੱਖੇ ਲੱਗੇ ਹੋਏ ਨੇ, ਜਿਹਦੇ ਆਧਾਰ ਦੇ ਉੱਤੇ ਉਹ ਜੇਲ੍ਹ ਨਹੀਂ ਭੁਗਤ ਰਹੇ ਸਗੋਂ ਉਹ ਵਕੇਸ਼ਨ ਭੁਗਤਣ ਗਏ ਹੋਏ ਨੇ। ਖੈਰ, ਲਾਰੈਂਸ ਬਿਸ਼ਨੋਈ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਔਰ ਉਸ ਵੀਡੀਓ ਨੂੰ ਉਜਾਗਰ ਕੀਤਾ ਆ ਬਿਕਰਮ ਸਿੰਘ ਮਜੀਠੀਆ ਨੇ। ਬਿਕਰਮ ਸਿੰਘ ਮਜੀਠੀਆ ਨੇ ਸਾਫ਼ ਇਲਜ਼ਾਮ ਲਾਇਆ ਔਰ ਹੁਣ ਈਦ ਦੇ ਮੌਕੇ ਸ਼ਹਿਜ਼ਾਦ ਭੱਟੀ ਦੇ ਨਾਲ ਲਾਰੈਂਸ ਬਿਸ਼ਨੋਈ ਦੀ ਗੱਲਬਾਤ ਹੋਈ ਹੈ। ਇਹ ਵੀਡੀਓ ਉਸ ਵੇਲੇ ਸਾਹਮਣੇ ਆਈ ਹੈ ਜਦੋਂ ਈਦ ਮੌਕੇ ਲਾਰੈਂਸ ਬਿਸ਼ਨੋਈ ਗੁਜਰਾਤ ਜੇਲ੍ਹ ਦੇ ਵਿੱਚ ਮੌਜੂਦ ਹੁੰਦਾ ਹੈ। ਇੱਥੇ ਆ ਕੇ ਉਹ ਸਵਾਲ ਖੜੇ ਕਰਦੇ ਨੇ ਪ੍ਰਸ਼ਾਸਨਾਂ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, ਗੁਜਰਾਤ ਸਰਕਾਰ ਦੇ ਉੱਤੇ, ਕੇਂਦਰ ਸਰਕਾਰ ਦੇ ਉੱਤੇ ਕਿ ਆਖਰਕਾਰ ਇਹ ਲਿਬਰਟੀ ਗੈਂਗਸਟਰਸ ਨੂੰ ਦਿੱਤੀ ਕਿਹਨੇ। ਔਰ ਸਵਾਲ ਬਣਦਾ ਵੀ ਹੈ ਕਿ ਜਿਹੜੇ ਨਾਮੀ ਗੈਂਗਸਟਰਸ ਨੇ, ਜਿਨ੍ਹਾਂ ਦਾ ਨਾਮ ਨਾਮੀ ਗੈਂਗਸਟਰਸ ਦੇ ਵਿੱਚ ਆਉਂਦਾ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਆ, ਉਹਨਾਂ ਗੈਂਗਸਟਰਸ ਨੂੰ ਇੰਨੀ ਲਿਬਰਟੀ ਕਿਉਂ ਦਿੱਤੀ ਹੋਈ ਹੈ? ਕਿਸ ਤਰ੍ਹਾਂ ਉਹਨਾਂ ਨੂੰ ਲਿਬਰਟੀ ਦਿੱਤੀ ਗਈ ਹੈ? ਕਿਸ ਤਰ੍ਹਾਂ ਉਹਨਾਂ ਦੇ ਹੱਥਾਂ ਦੇ ਵਿੱਚ ਸਮਾਰਟਫੋਨਸ ਨੇ? ਕਿਸ ਤਰ੍ਹਾਂ ਉਹਨਾਂ ਦੀਆਂ ਬੈਰਕਾਂ ਦੇ ਵਿੱਚ ਐਲ ਸੀ ਡੀਜ਼ ਨੇ? ਕਿਸ ਤਰ੍ਹਾਂ ਉਹ ਸ਼ਰੇਆਮ ਫੋਨ ਕਾਲਸ ਕਰਦੇ ਪਏ ਨੇ? ਇੱਥੇ ਆ ਕੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਇਸ ਦੇ ਵਿੱਚ ਇੱਕ ਟਵੀਟ ਵੀ ਜਿਹੜਾ ਉਹ ਬਿਕਰਮ ਸਿੰਘ ਮਜੀਠੀਆ ਨੇ ਜਾਰੀ ਕੀਤਾ। ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਕੀ ਲਿਖਿਆ, ਆਓ ਤੁਹਾਨੂੰ ਉਹ ਸੁਣਾਉਂਦੇ ਹਾਂ। ਆਪਣੇ ਟਵੀਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਸਾਫ਼ ਜ਼ਾਹਿਰ ਕੀਤਾ ਹੈ ਕਿ ਪਹਿਲਾਂ ਇਹ ਨਾਮੀ ਗੈਂਗਸਟਰ ਲਾਰੈਂਸ ਬਿਸ਼ਨੋਈ ਸਿੱਧੂ ਮੂਸੇਵਾਲੇ ਦਾ ਕਤਲ ਕਰਦਾ, ਉਸ ਦੇ ਵਿੱਚ ਸ਼ੁਮਾਰ ਹੁੰਦਾ, ਔਰ ਹਾਲ ਹੀ ਦੇ ਵਿੱਚ ਬਿਸ਼ਨੋਈ ਪਾਕਿਸਤਾਨੀ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਨਾਲ ਈਦ ਦੇ ਉੱਤੇ ਗੱਲ ਕਰਦਾ ਆ ਗੁਜਰਾਤ ਦੀ ਜੇਲ੍ਹ ਤੋਂ। ਅੱਗੇ ਲਿਖਦੇ ਨੇ ਕਿ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਆ ਕਿ ਉਸ ਨੂੰ ਮਿਲੀ ਲਿਬਰਟੀ ਸਾਫ਼ ਜ਼ਾਹਿਰ ਹੁੰਦੀ ਹੈ ਕਿ ਜੇਲ੍ਹਾਂ ਦੇ ਵਿੱਚ ਬਹਿ ਕੇ ਸਲਾਖਾਂ ਦੇ ਪਿੱਛੇ ਕਿਵੇਂ ਟੈਕਨੋਲੋਜੀ ਦੇ ਸੰਪਰਕ ਦੇ ਵਿੱਚ ਨੇ। ਪੰਜਾਬ ਦੀ ਬਠਿੰਡਾ ਜੇਲ੍ਹ ਤੋਂ ਦਿੱਤੀ ਇੰਟਰਵਿਊ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਤੇ ਪੰਜਾਬ ਦੇ ਗ੍ਰਹਿ ਮੰਤਰੀ ਭਗਵੰਤ ਮਾਨ ਨੇ ਇੱਕ ਐਸਆਈਟੀ ਤਾਂ ਫਾਰਮ ਜ਼ਰੂਰ ਕਰ ਦਿੱਤੀ ਸੀ, ਪਰ ਉਹ ਐਸਆਈਟੀ ਜ਼ੀਰੋ ਰਿਜ਼ਲਟਸ ਲੈ ਕੇ ਆਈ ਹੈ। ਲਿਖਦੇ ਨੇ ਕਿ ਲਾਰੈਂਸ ਬਿਸ਼ਨੋਈ ਦਾ ਗੈਂਗ ਲਗਾਤਾਰ ਸਲਮਾਨ ਖਾਨ ਨੂੰ ਡਰਾਉਂਦਾ ਪਿਆ ਆ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਆ।
ਲਗਾਤਾਰ ਸਲਮਾਨ ਖਾਨ ਦੇ ਘਰ ਦੇ ਉੱਤੇ ਹਮਲੇ ਕੀਤੇ ਗਏ ਨੇ ਇਸ ਦੇ ਗੈਂਗ ਮੈਂਬਰਸ ਦੇ ਵੱਲੋਂ। ਲਿਖਦੇ ਨੇ ਕਿ ਇਦਾਂ ਦੀਆਂ ਐਕਟੀਵਿਟੀਜ਼, ਇਦਾਂ ਦੀਆਂ ਵੀਡੀਓਜ਼ ਆਪਣੇ ਆਪ ਦੇ ਵਿੱਚ ਵਿਵਾਦ ਦਾ ਕਾਰਨ ਬਣਦੀਆਂ ਨੇ ਔਰ ਲੋਕਾਂ ਦੀ ਸੁਰੱਖਿਆ ਦੇ ਉੱਤੇ ਵੱਡੇ ਸਵਾਲ ਖੜੇ ਕਰਦੀਆਂ ਨੇ। ਪੰਜਾਬ ਦੇ ਸੀਐਮ ਭਗਵੰਤ ਮਾਨ ਅਤੇ ਡੀਜੀਪੀ punjab police ਨੂੰ ਵਿੱਚ ਟੈਗ ਕੀਤਾ ਗਿਆ ਔਰ ਨਾਲ ਦੀ ਨਾਲ ਅਪੀਲ ਕੀਤੀ ਗਈ ਹੈ ਕਾਰਵਾਈ ਦੀ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਇਸ ਗੱਲ ਨੂੰ ਉਜਾਗਰ ਕਰਦੇ ਨਜ਼ਰ ਆ ਰਹੇ ਨੇ। ਵੀਡੀਓ ਲਾਰੈਂਸ ਬਿਸ਼ਨੋਈ ਦੀ ਪਾਕਿਸਤਾਨ ਦੇ ਨਾਮੀ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਨਾਲ ਈਦ ਦੇ ਉੱਤੇ ਗੁਜਰਾਤ ਜੇਲ੍ਹ ਤੋਂ ਕਥਿਤ ਤੌਰ ਦੇ ਉੱਤੇ ਵੀਡੀਓ ਕਾਲ ਕੀਤੀ ਗਈ।
Subscribe to One India channel and never miss an update.